ਪੰਜਾਬ ਵਿੱਚ ਇਹ ਕਤਲੋਗਾਰਤ ਕਦੋਂ ਰੁਕੇਗੀ? ਇੱਕ ਪਾਸੇ ਬੋਲਣ ਵਾਲੇ, ਸਵਾਲ ਕਰਨ ਵਾਲੇ ਪੱਤਰਕਾਰਾਂ ਤੇ ਪਰਚੇ ਕਰਕੇ ਉਹਨਾਂ ਨੂੰ ਅੰਦਰ ਕਰਨ ਦੇ ਲਈ ਰੱਸੇ ਪੈੜੇ ਵੱਟੇ ਜਾ ਰਹੇ ਨੇ ਤੇ ਦੂਜੇ ਪਾਸੇ ਗੈਂਗਸਟਰ ਦਿਨ ਦਿਹਾੜੇ ਵਾਰਦਾਤਾਂ ਕਰ ਰਹੇ ਨੇ, ਸ਼ਰੇਆਮ ਕਤਲੋਗਾਰਤ ਕੀਤੀ ਜਾ ਰਹੀ ਹੈ। ਬੀਤੇ ਕੱਲ ਅੰਮ੍ਰਿਤਸਰ ਦੇ ਮੈਰੀ ਗੋਲਡ ਪੈਲਸ ਦੇ ਅੰਦਰ, ਰਿਜ਼ੋਰਟ ਦੇ ਅੰਦਰ ਇੱਕ ਵਿਆਹ ਚੱਲ ਰਿਹਾ ਸੀ। ਵਿਆਹ 'ਚ ਜਸ਼ਨ ਮਨਾਏ ਜਾ ਰਿਹਾ ਸੀ, ਖਾਧਾ ਪੀਤਾ ਜਾ ਰਿਹਾ ਸੀ। ਅਚਾਨਕ ਉਹਦੇ 'ਚ ਦੋ ਨੌਜਵਾਨ ਆਉਂਦੇ ਨੇ ਤੇ ਸਰਪੰਚ ਜਰਮਲ ਸਿੰਘ, ਜਿਹੜਾ ਕਿ ਉੱਥੇ ਖਾ ਪੀ ਰਿਹਾ ਸੀਗਾ, ਉਹਦੇ ਉੱਪਰ ਤਾਬੜਤੋੜ ਫਾਇਰਿੰਗ ਕਰ ਦਿੰਦੇ ਨੇ। ਸਰਪੰਚ ਜਰਮਲ ਸਿੰਘ ਦੀ ਉੱਥੇ ਮੌਕੇ ਤੇ ਮੌਤ ਹੋ ਜਾਂਦੀ ਹੈ। ਉਹ ਦੋਨੋਂ ਜਿਹੜੇ ਨੌਜਵਾਨ ਆ, ਉਹ ਸਾਰੇ ਵਿਆਹ ਦੇ ਲੋਕਾਂ ਦੇ ਵਿੱਚੋਂ ਬੜੇ ਆਰਾਮ ਦੇ ਨਾਲ ਗੋਲੀਆਂ ਚਲਾਉਂਦੇ, ਫਾਇਰਿੰਗ ਕਰਦੇ ਨਿਕਲ ਜਾਂਦੇ ਨੇ ਤੇ ਸਵਾਲ ਛੱਡ ਜਾਂਦੇ ਨੇ ਵੱਡੇ ਵੱਡੇ ਭਗਵੰਤ ਮਾਨ ਸਰਕਾਰ ਦੇ ਉੱਪਰ, ਪੁਲਿਸ ਪ੍ਰਸ਼ਾਸਨ ਦੇ ਉੱਪਰ ਔਰ ਸਾਡੇ ਸਾਰਿਆਂ ਦੇ ਉੱਪਰ ਸਵਾਲ ਕਿ ਇਹ ਹੋ ਕੀ ਰਿਹਾ ਹੈ ਤੇ ਇਹ ਰੁਕੇਗਾ ਕਦੋਂ? ਤੇ ਹੁਣ ਅੱਜ ਉਸ ਕਤਲਕਾਂਡ ਦੀ ਜ਼ਿੰਮੇਵਾਰੀ ਲੈਣ ਬਾਰੇ ਇੱਕ ਪੋਸਟ ਸੋਸ਼ਲ ਮੀਡੀਆ ਤੇ ਪਾਈ ਗਈ ਹੈ। ਉਹ ਪੋਸਟ ਕੀ ਹੈ? ਹਾਲਾਂਕਿ ਜਦੋਂ ਤੱਕ ਪੁਲਿਸ ਪ੍ਰਸ਼ਾਸਨ ਇਹਦੀ ਪੁਸ਼ਟੀ ਨਹੀਂ ਕਰਦਾ, ਅਸੀਂ ਇਹਦੀ ਪੁਸ਼ਟੀ ਨਹੀਂ ਕਰ ਸਕਦੇ, ਪਰ ਗੈਂਗਸਟਰਾਂ ਦੁਆਰਾ ਇਹ ਕਥਿਤ ਪੋਸਟ ਪਾਈ ਗਈ ਹੈ। ਇਹਦੇ ਵਿੱਚ ਲਿਖਿਆ ਗਿਆ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਅੱਜ ਜੋ ਅੰਮ੍ਰਿਤਸਰ ਮੈਰੀ ਗੋਲਡ ਰਿਜ਼ੋਰਟ ਵਿੱਚ ਸਰਪੰਚ ਜਰਮਲ ਵਲਟੋਹਾ ਦਾ ਕਤਲ ਹੋਇਆ, ਉਹਦੀ ਜ਼ਿੰਮੇਵਾਰੀ ਮੈਂ, ਡੋਨੀ ਬੱਲ, ਪ੍ਰਭ ਦਾਸੂਵਾਲ, ਅਫਰੀਦੀ ਤੂਤ, ਮੁਹੱਬਤ ਰੰਧਾਵਾ, ਅਮਰ ਖੱਬੇ ਤੇ ਪਵਨ ਸ਼ਕੀਲ ਲੈਂਦੇ ਹਾਂ। ਅੱਗੇ ਲਿਖਿਆ, ਇਹਨੇ ਪੁਲਿਸ ਨੂੰ ਪੈਂਤੀ ਲੱਖ ਰੁਪਏ ਦੇ ਕੇ ਤੇ ਨਾਲ ਜਾ ਕੇ ਦਾਸੂਵਾਲ ਵਿੱਚ ਮੇਰਾ ਘਰ ਢੁਆਇਆ ਤੇ ਇਹ ਕੰਮ ਸਾਡੇ ਛੋਟੇ ਭਰਾ ਗੰਗੇ ਠੱਕਰਪੁਰੀਏ ਨੇ ਕੀਤਾ। ਪੁਲਿਸ ਕਿਸੇ ਨੂੰ ਨਜਾਇਜ਼ ਤੰਗ ਨਾ ਕਰੇ। ਅੱਗੇ ਲਿਖਿਆ, ਬਾਕੀ ਇਸ ਤੇ ਅਸੀਂ ਦੋ ਵਾਰ ਅਟੈਕ ਲਾਇਆ ਸੀ, ਇਹ ਬਚ ਗਿਆ ਸੀ। ਅੱਗੇ ਲਿਖਿਆ, ਨਜਾਇਜ਼ ਘਰਾਂ ਵਿੱਚੋਂ ਮੁੰਡੇ ਚੁਕਵਾ ਕੇ ਉਹਨਾਂ ਦੇ ਗੋਲੀਆਂ ਮਰਵਾਈਆਂ, ਜਿਨ੍ਹਾਂ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਸੀ, ਜਿਸ ਬਾਰੇ ਅਸੀਂ ਪਹਿਲਾਂ ਵੀ ਪੋਸਟ ਪਾ ਕੇ ਦੱਸ ਚੁੱਕੇ ਹਾਂ। ਅਸੀਂ ਇਸ ਨੂੰ ਫੋਨ ਲਗਾ ਕੇ ਵੀ ਸਮਝਾਇਆ ਸੀ, ਪਰ ਇਹ ਸੁਧਰਿਆ ਨਹੀਂ। ਬਾਕੀ ਜੋ ਕਮੈਂਟਾਂ ਵਿੱਚ ਆ ਕੇ ਬਕਵਾਸ ਕਰਦੇ, ਸਾਡਾ ਸਭ ਵੱਲ ਧਿਆਨ ਹੈ। ਵਾਹਿਗੁਰੂ ਮਿਹਰ ਕਰੇ, ਵੇਟ ਐਂਡ ਵਾਚ। ਇਹ ਪੋਸਟ ਕਥਿਤ ਤੌਰ ਤੇ ਗੈਂਗਸਟਰ ਗਰੁੱਪ ਡੋਨੀ ਬੱਲ ਦੇ ਗਰੁੱਪ ਨੇ ਪਾਈ ਹੈ ਔਰ ਸਾਰੇ ਨਾਂ ਵਿੱਚ ਲਿਖੇ ਨੇ ਜਿਨ੍ਹਾਂ ਨੂੰ ਇਸ ਕਤਲਕਾਂਡ ਦਾ ਜ਼ਿੰਮੇਵਾਰ ਮੰਨਿਆ ਗਿਆ।
ਹੁਣ ਠੀਕ ਹੈ, ਕਤਲ ਹੋ ਗਿਆ, ਅਗਲਿਆਂ ਨੇ ਜ਼ਿੰਮੇਵਾਰੀ ਵੀ ਲੈ ਲਈ, ਪਰ ਹੁਣ ਸਵਾਲ ਤਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ ਆ ਕੇ ਖੜਾ ਹੋ ਜਾਂਦਾ। ਇੱਕ ਪਾਸੇ ਉਹ ਪੱਤਰਕਾਰ ਜਿਹੜੇ ਸਰਕਾਰ ਨੂੰ ਮਹਿਜ ਸਵਾਲ ਪੁੱਛਣ ਦੀ ਹਮਾਕਤ ਕਰ ਬੈਠੇ ਕਿ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਹੈਲੀਕਾਪਟਰ ਹੈ, ਇਹ ਉਹਨਾਂ ਦੀ ਗੈਰ ਹਾਜ਼ਰੀ 'ਚ ਉੱਡਦਾ ਹੈ, ਤਾਂ ਕੌਣ ਉਡਾ ਰਿਹਾ ਹੈ? ਤਾਂ ਉਹਨਾਂ ਤੇ ਪਰਚੇ ਦਰਜ ਹੋਏ। ਧਾਰਾਵਾਂ ਵੀ ਉਹ ਲੱਗੀਆਂ ਜਿਹੜੀਆਂ ਹਾਈ ਕੋਰਟ ਦੇ ਵਕੀਲ ਕਹਿੰਦੇ ਨੇ ਵੀ ਇਹ ਤਾਂ ਲੱਗ ਹੀ ਨਹੀਂ ਸਕਦੀਆਂ, ਪਰਚਾ ਹੋ ਹੀ ਨਹੀਂ ਸਕਦਾ। ਇੱਕ ਪਾਸੇ ਪੱਤਰਕਾਰਾਂ ਤੇ ਆਮ ਲੋਕਾਂ ਦੇ ਸਵਾਲਾਂ ਦੀਆਂ ਜ਼ੁਬਾਨਾਂ ਨੂੰ ਬੰਦ ਕਰਨ ਦੇ ਲਈ ਆਹ ਕੋਸ਼ਿਸ਼ਾਂ ਹੋ ਰਹੀਆਂ ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਦਿਨ ਦੀ ਵੀ ਇਹ ਗੈਂਗਸਟਰਵਾਦ ਦੀਆਂ ਵਾਰਦਾਤਾਂ ਹੋ ਰਹੀਆਂ, ਪਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਹਦੇ ਉੱਪਰ ਕੱਖ ਵੀ ਨਹੀਂ ਕਰ ਪਾ ਰਹੀ। ਹੁਣ ਇਹ ਸਾਰਾ ਕੁਝ ਪੈਦਾ ਕਿੱਥੋਂ ਹੋਇਆ? ਪੰਜਾਬ ਪੁਲਿਸ ਕਹਿੰਦੀ ਹੈ ਅਸੀਂ ਨਸ਼ਿਆਂ ਤੇ ਬਹੁਤ ਵੱਡੀ ਰੋਕਥਾਮ ਕਰ ਦਿੱਤੀ ਹੈ, ਅਸੀਂ ਗੁੰਡਾਗਰਦੀ, ਗੈਂਗਸਟਰਵਾਦ ਦੇ ਉੱਪਰ ਬਹੁਤ ਵੱਡੀ ਰੋਕਥਾਮ ਕਰ ਦਿੱਤੀ ਹੈ, ਪੰਜਾਬ ਪੁਲਿਸ ਕਹਿੰਦੀ ਹੈ। ਪਰ ਪਹਿਲੀ ਤਾਂ ਗੱਲ ਇਹ ਪੈਦਾ ਕਿੱਥੋਂ ਹੋਈਆਂ ਦੋਵੇਂ ਚੀਜ਼ਾਂ, ਚਾਹੇ ਉਹ ਨਸ਼ੇ ਆ ਤੇ ਚਾਹੇ ਸਾਡੇ ਪੰਜਾਬ ਦੀ ਜਵਾਨੀ ਗੈਂਗਸਟਰ ਪੁਣੇ ਵੱਲ ਜੇ ਗਈ ਹੈ ਤਾਂ ਉਹਨਾਂ ਨੂੰ ਇੱਧਰ ਨੂੰ ਤੋਰਿਆ ਕਿਹਨੇ ਆ? ਕੋਈ ਨੌਜਵਾਨ, ਕਿਸੇ ਬੱਚੇ ਦੀ ਮਾਂ ਨਹੀਂ ਚਾਹੁੰਦੀ ਕਿ ਉਹਦਾ ਪੁੱਤ ਵੱਡਾ ਹੋ ਕੇ ਨਸ਼ੇੜੀ ਬਣੇ ਜਾਂ ਗੈਂਗਸਟਰ ਬਣੇ, ਤੇ ਕੋਈ ਗੱਭਰੂ ਨਹੀਂ ਚਾਹੁੰਦਾ ਹੁੰਦਾ, ਨਿੱਕਾ ਹੁੰਦਾ, ਕਿਸੇ ਦਾ ਏਮ ਤੇ ਸੁਪਨਾ ਨਹੀਂ ਹੁੰਦਾ ਕਿ ਮੈਂ ਵੱਡਾ ਹੋ ਕੇ ਨਸ਼ੇੜੀ ਬਣਾਂਗਾ ਜਾਂ ਗੈਂਗਸਟਰ ਬਣ ਕੇ ਬੰਦੇ ਮਾਰਾਂਗਾ। ਇਹ ਉਹ ਸਿਸਟਮ ਔਰ ਉਹ ਗਲਤ ਸਿਆਸਤਾਂ ਇੱਧਰ ਨੂੰ ਧੱਕਦੀਆਂ ਨੇ। ਅੱਜ ਤੱਕ ਪੰਜਾਬ ਦੇ ਵਿੱਚ ਬਹੁਤ ਗਲਤ ਸਿਆਸਤਾਂ ਨੇ ਰਾਜ ਕੀਤਾ, ਬਹੁਤ ਗਲਤ ਸਿਆਸਤਾਂ ਇੱਥੇ ਚੱਲਦੀਆਂ ਰਹੀਆਂ। ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੇ ਵਿੱਚ ਵੀ ਡੋਬਿਆ ਗਿਆ, ਪੰਜਾਬ ਦੀ ਜਵਾਨੀ ਨੂੰ ਗੈਂਗਸਟਰ ਪੁਣੇ ਦੇ ਰਾਹ ਵੀ ਤੋਰਿਆ ਗਿਆ। ਔਰ ਅੱਜ ਜੋ ਹਾਲਾਤ ਪੰਜਾਬ ਦੇ ਬਣੇ ਨੇ, ਇਹ ਉਸ ਉਸ ਮਾਂ ਦੀ ਕੁੱਖ ਚੋਂ ਪੈਦਾ ਹੋਏ ਨੇ ਜਿਹੜੀ ਉਹ ਸਿਆਸੀ ਮਾਂ ਜਿਹਨੇ ਆਪਣੇ ਸਵਾਰਥਾਂ ਦੀ ਖਾਤਰ ਪੰਜਾਬ ਦੇ ਵਿੱਚ ਅਜਿਹਾ ਮਾਹੌਲ ਬਣਾਇਆ। ਕਿਵੇਂ ਨੌਜਵਾਨਾਂ ਨੂੰ ਗੈਂਗਸਟਰ ਪੁਣੇ ਦੇ ਰਾਹ ਤੋਰਿਆ ਜਾਂਦਾ? ਘਟੀਆ ਸਿਆਸਤਦਾਨ ਤੇ ਘਟੀਆ ਸਿਆਸਤਾਂ ਪਹਿਲਾਂ ਕਾਲਜਾਂ ਤੇ ਸਕੂਲਾਂ ਦੇ ਵਿੱਚੋਂ ਹੋਣਹਾਰ ਤੇ ਦਲੇਰ ਨੌਜਵਾਨਾਂ ਨੂੰ ਆਪਣੇ ਗਲਤ ਕੰਮਾਂ ਦੇ ਲਈ ਯੂਜ਼ ਕਰਦੀਆਂ। ਕਿਤੇ ਕਬਜ਼ਾ ਕਰਾਉਣਾ, ਕਿਤੇ ਪੋਲਿੰਗ ਬੂਥ ਤੇ ਕਬਜ਼ਾ ਕਰਾਉਣਾ, ਕਿਤੇ ਗਲਤ VOTING ਕਰਾਉਣੀ ਹੈ ਜਾਂ ਕਿਸੇ ਨੂੰ ਡਰਾਉਣਾ, ਇਹ ਕਰਵਾਇਆ ਜਾਂਦਾ ਹੈ। ਜਦੋਂ ਅਜੇ ਅੱਲ੍ਹੜ ਉਮਰ ਦੇ ਵਿੱਚ ਮੁੰਡੇ ਕੁੜੀਆਂ ਹੁੰਦੇ ਨੇ, ਸਮਝ ਅਜੇ ਬਹੁਤ ਕੱਚੀ ਹੁੰਦੀ ਹੈ ਤੇ ਗਲਤ ਹੁੰਦੀ ਹੈ, ਸ਼ੌਂਕ ਚੱਕਵੇਂ ਹੁੰਦੇ ਨੇ ਤਾਂ ਉਦੋਂ ਬੜੀ ਆਸਾਨੀ ਦੇ ਨਾਲ ਜਵਾਨੀ ਇਹਨਾਂ ਦੇ ਹੱਥੇ ਚੜ੍ਹ ਜਾਂਦੀ ਆ, ਤੇ ਫਿਰ ਉਹਨਾਂ ਤੋਂ ਇਹ ਜਦ ਆਪਣੇ ਕਈ ਤਰ੍ਹਾਂ ਦੇ ਗਲਤ ਕੰਮ ਕਰਵਾਉਂਦੇ ਨੇ, ਜਦੋਂ ਫਿਰ ਉਹਨਾਂ ਤੇ ਕਈ ਤਰ੍ਹਾਂ ਦੇ ਕੇਸ ਬਣ ਜਾਂਦੇ ਨੇ। ਪਹਿਲਾਂ ਤਾਂ ਉਹਨਾਂ ਦੇ ਸਿਰ ਤੇ ਪੂਰਾ ਅਸ਼ੀਰਵਾਦੀ ਹੱਥ ਹੀ ਰੱਖਦੇ ਨੇ, ਪਰ ਬਾਅਦ ਦੇ ਵਿੱਚ ਉਹ ਹੱਥ ਇਹ ਚੁੱਕ ਲੈਂਦੇ ਨੇ ਤੇ ਉਹ ਨੌਜਵਾਨ ਫਿਰ ਉਸ ਦਲਦਲ ਦੇ ਵਿੱਚ ਫਸ ਜਾਂਦੇ ਨੇ। ਘਰ ਵਾਪਸ ਜਾ ਨਹੀਂ ਸਕਦੇ, ਜੇਲ੍ਹ ਉਹ ਜਾਣਾ ਨਹੀਂ ਚਾਹੁੰਦੇ, ਮਰਨਾ ਨਹੀਂ ਚਾਹੁੰਦੇ। ਫਿਰ ਉਹਨਾਂ ਨੂੰ ਇਹੀ ਜਿੰਨੀ ਜਿਵੇਂ ਦੀ ਉਹਨਾਂ ਦੀ ਸਮਝ ਬਣੀ ਹੁੰਦੀ ਆ, ਉਹ ਉਸ ਦਲਦਲ ਦੇ ਵਿੱਚ ਹੋਰ ਹੋਰ ਗਲਤ ਕ੍ਰਾਈਮ ਦੀ ਦੁਨੀਆ 'ਚ, ਜੁਰਮ ਦੀ ਦੁਨੀਆ ਦੇ ਵਿੱਚ, ਗੁਨਾਹ ਦੀ ਦੁਨੀਆ ਦੇ ਵਿੱਚ ਉਹ ਤੁਰੇ ਜਾਂਦੇ ਨੇ। ਹੁਣ ਇਹ ਇਸੇ ਤਰ੍ਹਾਂ ਹੀ ਨਸ਼ਿਆਂ ਦੀ ਕਹਾਣੀ ਹੈ ਔਰ ਬੇਰੁਜ਼ਗਾਰੀ ਇਹਦਾ ਇੱਕ ਬਹੁਤ ਵੱਡਾ ਕਾਰਨ ਹੈ, ਤੇ ਬੇਰੁਜ਼ਗਾਰੀ ਇੱਥੋਂ ਦੀਆਂ ਸਰਕਾਰਾਂ ਤੇ ਇੱਥੋਂ ਦੇ ਸਿਸਟਮ ਨੇ ਪੈਦਾ ਕੀਤੀ ਹੋਈ ਹੈ। ਅੱਜ ਤੋਂ ਜਦੋਂ ਮੈਂ ਨਿੱਕਾ ਹੁੰਦਾ ਸੀ ਉਦੋਂ ਤੋਂ ਅਖਬਾਰਾਂ ਦੇ ਵਿੱਚ ਇਹਨਾਂ ਦੇ ਬਿਆਨ ਪੜ੍ਹਦੇ ਰਹੇ ਹਾਂ, ਅਸੀਂ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਪਰ ਬੇਰੁਜ਼ਗਾਰੀ ਲਗਾਤਾਰ ਵੱਧਦੀ ਗਈ ਤੇ ਰੁਜ਼ਗਾਰ ਘਟਦੇ ਗਏ। ਕਾਰਨ ਜਿੰਨੇ ਮਹਿਕਮਿਆਂ ਦੇ ਵਿੱਚ ਰੁਜ਼ਗਾਰ ਦਿੱਤਾ ਜਾਣਾ ਹੁੰਦਾ, ਉਹ ਸਾਰੇ ਮਹਿਕਮੇ ਸਰਕਾਰਾਂ ਨੇ ਹੌਲੀ-ਹੌਲੀ ਪ੍ਰਾਈਵੇਟ ਕੰਪਨੀਆਂ ਨੂੰ ਠੇਕੇ ਤੇ ਦੇ ਦਿੱਤੇ। ਹੁਣ ਪ੍ਰਾਈਵੇਟ ਕੰਪਨੀਆਂ ਦਾ ਮਕਸਦ ਰੁਜ਼ਗਾਰ ਦੇਣਾ ਤਾਂ ਹੈ ਨਹੀਂ, ਉਹਨਾਂ ਦਾ ਮਕਸਦ ਤਾਂ, ਉਹਨਾਂ ਦਾ ਮੋਟਿਵ ਤਾਂ ਮੁਨਾਫਾ ਹੈ, ਪ੍ਰੋਫਿਟ ਹੈ। ਉਹ ਤਾਂ ਸੌ ਬੰਦੇ ਦਾ ਕੰਮ ਪੰਜ ਬੰਦਿਆਂ ਤੋਂ ਨਾਲ ਮਸ਼ੀਨਾਂ ਲਾ ਕੇ ਕਰਾਉਣਗੇ। ਉਹ ਓਵਰ ਮਸ਼ੀਨੀਕਰਨ ਕਰਦੇ ਨੇ, ਤਾਂ ਓਵਰ ਮਸ਼ੀਨੀਕਰਨ ਕਰਕੇ ਸੌ ਬੰਦੇ ਦਾ ਕੰਮ ਪੰਜ ਬੰਦਿਆਂ ਦੇ ਥਰੂ ਕਰਾਉਂਦੇ ਨੇ ਤੇ ਪਚਾਨਵੇਂ ਨੂੰ ਬੇਰੁਜ਼ਗਾਰ ਕਰ ਦਿੰਦੇ ਨੇ। ਪ੍ਰੋਫਿਟ ਦਾ ਤਿੰਨ ਨੁਕਾਤੀ ਫਾਰਮੂਲਾ ਹੈ, ਮੁਨਾਫਾ ਕਮਾਉਣ ਦਾ ਤਿੰਨ ਤਿੰਨ ਨੁਕਤੇ ਆ। ਪਹਿਲਾ ਲੋ ਇਨਵੈਸਟਮੈਂਟ, ਦੂਸਰਾ ਓਵਰ ਪ੍ਰੋਡਕਸ਼ਨ ਤੇ ਤੀਸਰਾ ਮੈਕਸਿਮਮ ਪ੍ਰਾਈਸ। ਇਹ ਇਕਨੋਮਿਕਸ ਦੇ ਇਹ ਤਿੰਨ ਫੰਡੇ ਆ ਜਿਹੜੇ ਪ੍ਰੋਫਿਟ ਜਾਂ ਮੁਨਾਫੇ ਲਈ ਵਰਤੇ ਜਾਂਦੇ ਆ। ਹੁਣ ਲੋ ਇਨਵੈਸਟਮੈਂਟ ਕਿਵੇਂ ਹੋਏਗੀ? ਲੋ ਇਨਵੈਸਟਮੈਂਟ ਦੇ ਲਈ ਜਿੱਥੇ ਹੋਰ ਕਈ ਕੁਝ ਕੀਤਾ ਜਾਏਗਾ, ਉੱਥੇ ਘੱਟ ਤੋਂ ਘੱਟ ਬੰਦੇ ਰੱਖ ਕੇ ਉਹਨਾਂ ਤੋਂ ਵੱਧ ਕੰਮ ਲਿਆ ਜਾਏਗਾ। ਮਤਲਬ ਬੰਦਿਆਂ ਦੇ ਉੱਪਰ ਬੰਦੇ ਖੜੇ ਕਰ ਦਿੱਤੇ ਜਾਂਦੇ ਨੇ ਤਾਂ ਕਿ ਕੋਈ ਵਿਹਲਾ ਨਾ ਖੜੇ। ਤੇ ਲੋ ਇਨਵੈਸਟਮੈਂਟ ਦੇ ਰਾਹੀਂ ਕੰਮ ਓਵਰ ਪ੍ਰੋਡਕਸ਼ਨ ਕਰਾਈ ਜਾਂਦੀ ਹੈ ਤੇ ਓਵਰ ਪ੍ਰੋਡਕਸ਼ਨ ਨੂੰ ਫਿਰ ਮੈਕਸਿਮਮ ਪ੍ਰਾਈਸ ਦੇ ਉੱਪਰ ਵੇਚਿਆ ਜਾਂਦਾ ਹੈ। ਇਹੀ ਲੁੱਟ ਦਾ ਤੇ ਪ੍ਰੋਫਿਟ ਦਾ ਫਾਰਮੂਲਾ ਹੈ। ਹੁਣ ਤੁਸੀਂ ਕਹੋਗੇ ਕਿ ਗੱਲ ਗੈਂਗਸਟਰਾਂ ਤੋਂ ਸ਼ੁਰੂ ਹੋਈ ਸੀ ਤੇ ਮੈਂ ਕਿੱਧਰ ਨੂੰ ਲੈ ਗਿਆ? ਭਰਾਓ, ਸਾਰੀ ਕਹਾਣੀ ਤਾਂ ਇੱਥੇ ਆ। ਜਦੋਂ ਆਪਾਂ ਜੜ੍ਹ ਵੱਲ ਜਾਂਦੇ ਹਾਂ ਤਾਂ ਜੜ੍ਹ ਚੀਜ਼ ਦੀ ਜ਼ਰੂਰੀ ਨਹੀਂ ਕਿ ਜਿੱਥੇ ਟੱਪਾ ਆਪਾਂ ਮਾਰੀਏ ਉੱਥੇ ਹੋਵੇ, ਜੜ੍ਹ ਹੋਰ ਥਾਂ ਤੇ ਵੀ ਹੋ ਸਕਦੀ ਹੈ।
ਤੁਸੀਂ ਤੁਹਾਨੂੰ ਖੰਘ ਆਉਂਦੀ ਹੋਵੇ ਜਾਂ ਤੁਹਾਨੂੰ ਬੁਖਾਰ ਹੋਵੇ, ਜੇ ਤਾਂ ਤੁਸੀਂ ਮੇਰੇ ਵਰਗੇ ਦੇਸੀ ਜੇ ਸਿੱਧੜ ਜੇ ਡਾਕਟਰ ਕੋਲ ਜਾਓਗੇ ਤਾਂ ਉਹ ਲਾਜ਼ਮੀ ਤੌਰ ਤੇ ਤੁਹਾਨੂੰ ਖੰਘ ਦੇ ਸੀਰਪ ਚੱਕ ਚੱਕ ਕੇ ਪਿਆਈ ਜਾਏਗਾ, ਪਰ ਉਹ ਠੀਕ ਨਹੀਂ ਹੋਣੀ, ਕਿਉਂਕਿ ਖੰਘ ਦੀ ਅਸਲ ਵਜ੍ਹਾ ਕੀ ਹੈ ਉਹ ਲੱਭਣੀ ਪੈਣੀ ਹੈ, ਜੜ ਕੀ ਹੈ ਉੱਥੇ ਜਾਣਾ ਪੈਣਾ ਹੈ। ਜ਼ਰੂਰੀ ਨਹੀਂ ਕਿ ਖੰਘ ਇਸ ਕਾਰਨ ਆ ਰਹੀ ਹੋਵੇ ਵੀ ਤੁਹਾਡੇ ਗਲੇ ਦੇ ਵਿੱਚ ਖੰਘ ਨਾਲ ਸੰਬੰਧਿਤ ਕੋਈ ਪ੍ਰੋਬਲਮ ਹੈ, ਇਹ ਵੀ ਤਾਂ ਹੋ ਸਕਦਾ ਹੈ ਤੁਹਾਨੂੰ ਟੀਬੀ ਹੋਵੇ, ਕਿਉਂਕਿ ਟੀਬੀ ਦੇ ਬਾਹਰੀ ਲੱਛਣ ਨੇ ਖੰਘ, ਬਲਗਮ ਤੇ ਬੁਖਾਰ। ਇਹ ਟੀਬੀ ਦੇ ਬਾਹਰੀ ਲੱਛਣ ਨੇ। ਜਦੋਂ ਵੀ ਤੁਸੀਂ ਕਿਸੇ ਬਹੁਤ ਮਾਹਰ ਡਾਕਟਰ ਕੋਲ ਜਾਓਗੇ ਤਾਂ ਉਹ ਪਹਿਲਾਂ ਤੁਹਾਡੀ ਟੈਸਟਿੰਗ ਕਰਾਏਗਾ। ਟੈਸਟ ਕਰਨ ਤੋਂ ਬਾਅਦ ਉਹ ਪਤਾ ਲਾਏਗਾ ਕਿ ਖੰਘ ਹੈ ਕਿਉਂ ਆ, ਬਲਗਮ ਹੈ ਕਿਉਂ ਆ, ਇਹ ਨਿੰਮਾ ਨਿੰਮਾ ਬੁਖਾਰ ਜਿਹੜਾ ਹੈ ਕਿਉਂ ਆ। ਫਿਰ ਉਹ ਆਇਡੈਂਟੀਫਾਈ ਕਰੇਗਾ, ਡਾਇਗਨੋਸ ਕਰੇਗਾ ਤੇ ਫਿਰ ਉਹ ਤੁਹਾਡੀ ਮੈਡੀਸਨ ਸੈੱਟ ਕਰੇਗਾ। ਮਿੱਤਰੋ, ਹਰ ਬਿਮਾਰੀ ਦੀ ਮਰਜ਼ ਤੱਕ ਜਾਣਾ, ਹਰ ਬਿਮਾਰੀ ਦੀ ਜੜ ਤੱਕ ਜਾਣਾ, ਇਹ ਆਮ ਡਾਕਟਰਾਂ ਦੇ ਨਾ ਵੱਸ ਦਾ ਰੋਗ ਹੁੰਦਾ, ਨਾ ਉਹ ਇੰਜ ਕਰਦੇ ਨੇ। ਪਰ ਜਿੰਨਾ ਟਾਈਮ ਜੜ ਤੱਕ ਨਾ ਜਾਇਆ ਜਾਵੇ ਓਨਾ ਟਾਈਮ ਬੰਦਾ ਠੀਕ ਨਹੀਂ ਹੁੰਦਾ। ਬਹੁਤ ਸਾਰੇ ਅਨਾੜੀ ਡਾਕਟਰਾਂ ਦੀ ਦੇਖ ਰੇਖ 'ਚ ਚੱਲ ਰਹੇ ਇਲਾਜ ਅਕਸਰ ਵਿਅਕਤੀਆਂ ਨੂੰ ਕਬਰ ਤੱਕ ਲੈ ਜਾਂਦੇ ਨੇ, ਪਰ ਉਹ ਠੀਕ ਨਹੀਂ ਹੁੰਦੇ। ਇਸ ਕਰਕੇ ਮੈਂ ਗੱਲ ਚਾਹੇ ਸਰਪੰਚ ਜਰਮਲ ਦੇ ਕਤਲ ਤੋਂ ਤੇ ਗੈਂਗਸਟਰਾਂ ਦੁਆਰਾ ਉਹਦੇ ਕਤਲ ਦੀ ਜ਼ਿੰਮੇਵਾਰੀ ਲੈਣ ਤੋਂ ਸ਼ੁਰੂ ਹੋਈ ਹੈ, ਪਰ ਮੈਂ ਉਹਨੂੰ ਉੱਥੋਂ ਤੱਕ ਲੈ ਕੇ ਗਿਆ ਜਿੱਥੋਂ ਤੱਕ ਸਾਨੂੰ ਸੋਚਣਾ ਬਣਦਾ। ਦੇਖੋ, ਜੇ ਇਹ ਸਿਆਸਤਾਂ ਨੇ ਇਹ ਮਾਹੌਲ ਪੈਦਾ ਨਾ ਕੀਤਾ ਹੁੰਦਾ ਤਾਂ ਇੱਕ ਜਰਮਲ ਵੀ ਜਿੰਦਾ ਹੁੰਦਾ ਤੇ ਜਰਮਲ ਵਰਗੇ ਪਤਾ ਨਹੀਂ ਕਿੰਨੇ ਪਹਿਲਾਂ ਜਿਹੜੇ ਮਾਰ ਦਿੱਤੇ ਗਏ ਉਹ ਵੀ ਜਿੰਦਾ ਹੁੰਦੇ, ਤੇ ਉਹ ਨੌਜਵਾਨ ਜਿਹੜੇ ਆਪ ਹੀ ਦਿਨ ਗਿਣ ਰਹੇ ਨੇ ਔਰ ਲੁਕ ਛਿਪ ਕੇ ਜਿਉ ਰਹੇ ਨੇ, ਜਿਹੜੇ ਇਹ ਵਾਰਦਾਤਾਂ ਕਰ ਰਹੇ ਨੇ, ਉਹ ਵੀ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਚੰਗੇ ਕੰਮ ਦੇ ਉੱਪਰ ਸਮਾਜ ਦੇ ਹਿੱਤ ਲਈ ਕੰਮ ਕਰ ਰਹੇ ਹੁੰਦੇ। ਅਸਲ ਦੇ ਵਿੱਚ ਸਾਰਾ ਕੁਝ ਇਸ ਸਿਸਟਮ ਨੇ ਪੈਦਾ ਕੀਤਾ, ਇਸ ਸਿਸਟਮ ਨੇ ਜਣਿਆ, ਜਿਹੜਾ ਸਾਨੂੰ ਸਮਝਣਾ ਚਾਹੀਦਾ ਹੈ। ਰੋਜ਼ਾਨਾ ਪੰਜਾਬ ਦੇ ਵਿੱਚ ਇਹ ਜੋ ਹੋ ਰਿਹਾ ਹੈ, ਇੱਥੇ ਪੰਜਾਬ ਪੁਲਿਸ ਨੂੰ ਵੀ ਜਵਾਬਦੇਹ ਹੋਣਾ ਪਏਗਾ। ਪੰਜਾਬ ਪੁਲਿਸ ਕਹਿੰਦੀ ਹੈ ਸਾਡੇ ਕੋਲ ਬਹੁਤ ਜ਼ਿਆਦਾ ਸਮਰੱਥ ਤਾਕਤ ਹੈ, ਅਸੀਂ ਬਹੁਤ ਅੱਗੇ ਦੀ ਪੁਲਿਸ ਬਣ ਚੁੱਕੇ ਹਾਂ, ਪਰ ਫਿਰ ਵੀ ਬੜੇ ਆਰਾਮ ਦੇ ਨਾਲ ਰੋਜ਼ਾਨਾ ਆਹ ਵਾਰਦਾਤਾਂ ਕਰਕੇ ਕਿਵੇਂ ਨਿਕਲ ਜਾਂਦੇ ਨੇ। ਆ ਦੋ ਦਿਨ ਪਹਿਲਾਂ ਕਪੂਰਥਲਾ ਦੇ ਵਿੱਚ ਇੱਕ ਐਨ ਆਰ ਆਈ ਕੁੜੀ ਜਿਹੜੀ ਆਈ ਆ, ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਭੱਜ ਗਈ। ਉਸੇ ਦਿਨ ਹੀ ਪਰਸੋਂ ਹੀ ਬਰਨਾਲਾ ਦੇ ਵਿੱਚ ਇਸੇ ਤਰ੍ਹਾਂ ਮਾਂ ਤੇ ਪੁੱਤ ਨੂੰ ਘਰੇ ਬੰਨ੍ਹ ਕੇ ਅਗਲੇ ਤੇ ਪੁੱਤ ਨੂੰ ਗੋਲੀ ਮਾਰ ਗਈ। ਇਸੇ ਤਰ੍ਹਾਂ ਹੀ ਪਿਛਲੇ ਤਿੰਨ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਵਾਪਰਿਆ। ਤਾਂ ਰੋਜ਼ਾਨਾ ਹੀ ਇਹ ਜੋ ਕੁਝ ਹੋ ਰਿਹਾ ਹੈ, ਇਹਦੀ ਜ਼ਿੰਮੇਵਾਰੀ ਹੁਣ ਲਏਗਾ ਕੌਣ?
ਕੀ ਇਹਦੀ ਜ਼ਿੰਮੇਵਾਰੀ ਪਾਕਿਸਤਾਨ ਨੂੰ ਦਿੱਤੀ ਜਾ ਸਕਦੀ ਹੈ? ਨਹੀਂ। ਸਾਡੇ ਦੇਸ਼ ਦੀਆਂ ਸਰਕਾਰਾਂ ਨੇ ਤੇ ਸਿਆਸਤਾਂ ਨੇ ਬੜਾ ਸੌਖਾ ਤੇ ਸਸਤਾ ਢੰਗ ਲੱਭ ਲਿਆ ਉਧਰ ਨੂੰ ਉਂਗਲ ਕਰਨ ਦਾ। ਨਸ਼ੇ ਦੀ ਗੱਲ ਕਰ ਲਓ, ਇਹ ਆਪਦੇ ਤੇ ਆਉਣ ਹੀ ਨਹੀਂ ਦਿੰਦੇ, ਉਂਗਲ ਪਾਕਿਸਤਾਨ ਨੂੰ ਕਰ ਦਿੰਦੇ ਨੇ। ਗੈਂਗਸਟਰਵਾਦ ਦੀ ਗੱਲ ਕਰ ਲਓ, ਕਤਲੋਗਾਰਤ ਦੀ ਗੱਲ ਕਰ ਲਓ, ਆਪਦੇ ਤੇ ਨਹੀਂ ਆਉਣ ਦਿੰਦੇ, ਜਾਂ ਪਾਕਿਸਤਾਨ ਨੂੰ ਜਾਂ ਅਗਲੀਆਂ ਪਿਛਲੀਆਂ ਸਰਕਾਰਾਂ ਵੱਲ ਨੂੰ। ਜਿਹੜਾ ਮੌਜੂਦਾ ਰਾਜ ਕਰ ਰਿਹਾ ਹੁੰਦਾ, ਜਿਹਦੇ ਕੋਲ ਮੌਜੂਦਾ ਪਾਵਰ ਹੈ, ਉਹ ਕਿਉਂ ਜ਼ਿੰਮੇਵਾਰ ਨਹੀਂ? ਇਹ ਇੱਕ ਬਹੁਤ ਵੱਡਾ ਸਵਾਲ ਹੈ। ਤੁਸੀਂ ਇਹ ਸਭ ਕੁਝ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।